ਵਕੀਲ ਦੇ ਨਾਲ ਨਾਲ ਇੱਕ ਆਪਣੀ ਜਿਹੜੀ ਆ ਫੂਡ ਕਾਰਟ ਰਨ ਕਰਦਾ ਵਾ ਬਾਈ। ਬਹੁਤ ਹੀ ਘੱਟ ਉਮਰ ਆ ਬਾਈ ਦੀ। ਕਚਹਿਰੀ ਵੀ ਜਾਂਦਾ ਬਾਈ, ਆਪਣੀ ਡਿਊਟੀ ਵੀ ਸਾਂਭਦਾ ਵਾ, ਨਾਲ ਨਾਲ ਇੱਕ ਰਾਤ ਨੂੰ ਫੂਡ ਕਾਰਟ ਵੀ ਚਲਾਉਂਦਾ ਵਾ। ਵੱਡੇ ਵੱਡੇ ਸਿੰਗਰ ਤੇ ਐਕਟਰ ਪਰਮੀਸ਼ ਵਰਮਾ ਤੱਕ ਬਾਈ ਕੋਲੇ ਆ ਕੇ ਜਿਹੜਾ ਵਾ ਇਹਨਾਂ ਦਾ ਫੂਡ ਟਰਾਈ ਕਰਕੇ ਗਿਆ ਵਾ।
ਵਕੀਲ ਮੈਂ ਹੋਣਾ, ਵਕੀਲ ਹੋਣ ਤੋਂ ਪਹਿਲਾਂ ਮੈਂ ਇੱਕ ਸਟੂਡੈਂਟ ਸੀਗਾ ਤੇ ਜਿਵੇਂ ਹਰ ਇੱਕ ਪੰਜਾਬੀ ਸੋਚਦਾ ਕਿ ਬਾਹਰ ਕੈਨੇਡਾ ਜਾਣਾ, ਤਾਂ ਮੈਂ ਵੀ ਕੈਨੇਡਾ ਹੀ ਜਾਣਾ ਸੀਗਾ ਤੇ ਘਰਦਿਆਂ ਨੂੰ ਤੰਗ ਵੀ ਬਹੁਤ ਕਰਿਆ ਹੋਇਆ ਸੀਗਾ, ਬਟ ਘਰੋਂ ਇੰਨਾ ਫਾਈਨੈਂਸ਼ੀਅਲ ਕੰਡੀਸ਼ਨ ਠੀਕ ਨਹੀਂ ਸੀ ਜਿਹਦੇ ਕਰਕੇ ਘਰਦਿਆਂ ਨੇ ਲੋਨ ਚੱਕ ਕੇ ਭੇਜਣਾ ਸੀ ਤੇ ਮੈਂ ਵੀ ਬਹੁਤ ਦੁਖੀ ਸੀਗਾ। ਤੇ ਫੂਡ ਦਾ ਕੰਮ ਮੈਂ ਆਫਟਰ ਗ੍ਰੈਜੂਏਸ਼ਨ ਬੀਏ ਤੋਂ ਬਾਅਦ ਸਿੱਖਿਆ ਹੋਇਆ ਸੀਗਾ।
ਕਿੰਨਾ ਕੁ ਰਿਸਪੌਂਸ ਜਾਂ ਕਿੰਨਾ ਕੁ ਹੁੰਗਾਰਾ ਜਿਹੜਾ ਪੰਜਾਬੀਆਂ ਵੱਲੋਂ ਮਿਲਿਆ ਵਾ?
ਪ੍ਰਵਾਸੀਆਂ ਕੋਲ ਹੀ ਜਾਂਦੇ ਨੇ, ਸਾਡੇ ਕੋਲ ਆਉਂਦੇ ਨਹੀਂ, ਪਰ ਨਹੀਂ, ਬਹੁਤ ਪਿਆਰ ਦਿੰਦੇ ਨੇ ਮੈਨੂੰ ਪੰਜਾਬੀ ਦੇ। ਬਸ ਮੇਨ ਗੱਲ ਹੈ ਤੁਹਾਡੀ ਫੂਡ ਕਿਵੇਂ ਦਾ ਤੇ ਕੁਆਲਿਟੀ ਕਿਵੇਂ ਦੀ ਹੈ, ਉਹ 'ਚ ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਦਾ, ਚਾਹੇ ਮੈਂ ਆਪਣੀ ਮਾਰਜਨ ਘੱਟ ਰੱਖ ਲਾਂ। ਮੈਂ ਤਾਂ ਸੋਚਿਆ ਹੀ ਨਹੀਂ ਸੀਗਾ ਕਿ ਪਰਮੀਸ਼ ਵੀਰਾ ਮੇਰੇ ਕੋਲ ਆਊਗਾ। ਉਹ ਅਕਸਰ ਇੱਧਰੋਂ ਗੁਜ਼ਰ ਕੇ ਜਾਂਦੇ ਸੀਗੇ ਤੇ ਇੱਕ ਵਾਰੀ ਮੈਨੂੰ ਮਿਲ ਕੇ ਗਏ ਸੀ, ਮੈਂ ਤੇਰੇ ਕੋਲ ਆਊਂਗਾ। ਤੇ ਉਸ ਤੋਂ ਬਾਅਦ ਮੈਂ ਵੀਰੇ ਵੇਟ ਕਰਦਾ ਰਿਹਾ, ਦੋ ਮਹੀਨੇ ਗੁਜ਼ਰ ਗਏ, ਤਿੰਨ ਮਹੀਨੇ ਗੁਜ਼ਰ ਗਏ, ਮੈਂ ਵੇਟ ਕਰਦਾ ਰਿਹਾ। ਮੈਂ ਕਿਹਾ ਵੀਰਾ ਪਤਾ ਨਹੀਂ ਆਊਗਾ ਕਿ ਨਹੀਂ। ਫਿਰ ਇੱਕ ਦਿਨ ਅਚਾਨਕ ਹੀ ਉਹ ਕਾਰਟ 'ਤੇ ਆਏ ਤੇ ਵੀਰੇ ਮੇਰੇ ਲਈ ਉਹ ਮਤਲਬ ਲਾਈਫ ਚੇਂਜਿੰਗ ਮੂਮੈਂਟ ਹੈ, ਉਹ ਹਮੇਸ਼ਾ ਯਾਦ ਰਹੂਗਾ ਵੀਰੇ ਮੈਨੂੰ। ਜੋਰਡਨ ਸੰਧੂ ਵੀਰੇ ਨਾਲ ਗੱਲ ਹੋਈ ਹੈ, ਮਨਕੀਰਤ ਔਲਖ ਵੀਰੇ ਨਾਲ ਫੋਨ 'ਤੇ ਗੱਲ ਹੋਈ ਹੈ ਤੇ ਇੱਕ ਆਪਣੇ ਪੁਰਾਣੇ ਸਿੰਗਰ ਪੰਮੀ ਬਾਈ ਜੀ, ਉਹ ਵੀ ਆਪਣੇ ਕੋਲ ਦੋ ਤਿੰਨ ਵਾਰੀ ਆ ਕੇ ਗਏ ਚੁੱਕੇ ਨੇ।
ਅੱਛਾ ਜੀ। ਹਾਂਜੀ ਹਾਂ। ਪਰਿਵਾਰ ਦੇ ਵਿੱਚ ਜਦੋਂ ਤੁਸੀਂ ਦੱਸਿਆ ਹੋਊਗਾ ਵੀ ਕਾਰਟ ਜਾਂ ਫੂਡ ਕਾਰਟ ਸ਼ੁਰੂ ਕਰਨੀ ਆ, ਤਾਂ ਉਹਨਾਂ ਨੇ ਕਿਹਾ ਨਹੀਂ ਵੀ ਅਸੀਂ ਤਾਂ ਲੱਖਾਂ ਰੁਪਈਆ ਜਾਂ ਤੇਰੀ ਪੜ੍ਹਾਈ ਦੇ ਲਾਤਾ, ਵਕੀਲ ਤੈਨੂੰ ਕਾਹਦੇ ਵਾਸਤੇ ਬਣਾਇਆ?
ਮੈਂ ਘਰੇ ਦੱਸਿਆ ਹੀ ਨਹੀਂ। ਮੈਂ ਫੂਡ ਕਾਰਟ ਦਿੱਲੀ ਤੋਂ ਬਣਵਾਈ ਸੀਗੀ, ਫੂਡ ਕਾਰਟ ਬਣਵਾਈ, ਕੰਮ ਸ਼ੁਰੂ ਕਰਤਾ, ਦੋ ਹਫ਼ਤੇ ਘਰੇ ਨਹੀਂ ਦੱਸਿਆ। ਦੋ ਹਫ਼ਤੇ ਬਾਅਦ ਘਰੇ ਉਹ ਇੱਕਦਮ ਹੀ ਮੈਂ ਵਾਇਰਲ ਹੋ ਗਿਆ ਸੀਗਾ ਤੇ ਘਰੇ ਨਿਊਜ਼ ਗਈ ਤੇ ਨਿਊਜ਼ ਤੋਂ ਘਰਦਿਆਂ ਨੂੰ ਪਤਾ ਲੱਗਿਆ।
ਇੱਕ ਮਾਣ ਮਹਿਸੂਸ ਹੁੰਦਾ।
ਬਿਲਕੁਲ ਵੀਰੇ, ਮੈਨੂੰ ਤਾਂ ਜਦੋਂ ਵੀ ਮੈਂ ਫੋਟੋ ਦੇਖਦਾ, ਮੇਰੇ ਫਲੈਕਸ ਬਣਵਾਈ ਹੈ, ਤਾਂ ਮੈਨੂੰ ਅੱਖਾਂ 'ਚੋਂ ਮਤਲਬ ਇਮੋਸ਼ਨਲ ਹੋ ਜਾਂਦਾ। ਚੈਂਬਰ ਖਰੀਦਣ ਦੀ ਔਕਾਤ ਹੈ ਨਹੀਂ ਸੀ। ਬਾਕੀ ਮੈਂ ਵਕੀਲ ਦੇ ਅੰਡਰ ਜਿਹੜੇ ਪ੍ਰੈਕਟਿਸ ਕਰ ਰਿਹਾ, ਸਟਾਰਟਿੰਗ ਦੇ ਵਿੱਚ ਪੇ ਵੀ ਘੱਟ ਹੁੰਦੀ ਹੈ ਤੇ ਪੈਸਾ ਵੀ ਚਾਹੀਦਾ, ਤੇ ਹਰ ਇੱਕ ਨੂੰ ਜਵਾਨੀ ਦੀ ਉਮਰ ਵਿੱਚ ਪੈਸਾ ਚਾਹੀਦਾ ਹੁੰਦਾ ਵੀਰੇ। ਬੁੱਢੇ ਹੋ ਗਏ ਸਾਰੇ ਵਕੀਲ ਕਮਾਉਂਦੇ ਨੇ, ਬਟ ਮੈਨੂੰ ਇਹ ਸੀਗਾ ਜਵਾਨੀ ਦੇ ਵਿੱਚ ਵੀ ਮੈਂ ਕਮਾਵਾਂ, ਤੇ ਫਿਰ ਮੈਂ ਸਾਈਡ ਬਿਜ਼ਨਸ ਨੂੰ ਇਹ ਫੂਡ ਕਾਰਟ ਦਾ ਬਿਜ਼ਨਸ ਚੁਣਿਆ।
ਪਹਿਲੇ ਦਿਨ ਕਾਰਟ ਲਗਾਈ ਸੀ ਘਰਦਿਆਂ ਨੂੰ ਬਿਨਾਂ ਦੱਸੇ, ਤੇ ਮਨ ਦੇ ਵਿੱਚ ਕੋਈ ਡਰ ਸੀਗਾ ਵੀ ਯਾਰ ਸਮਾਨ ਵਿਕੂਗਾ ਜਾਂ ਨਹੀਂ ਵਿਕੂਗਾ?
ਦਿਲ 'ਚ ਬੇਚੈਨੀ ਸੀਗੀ ਥੋੜ੍ਹੀ ਤੇ ਸ਼ਰਮ ਵੀ ਸੀ, ਕਿਉਂਕਿ ਯੂਨੀਵਰਸਿਟੀ ਦੇ ਯੂਨੀਵਰਸਿਟੀ ਤੋਂ ਮੈਂ ਪਾਸ ਆਊਟ ਹਾਂ, ਹੈ ਨਾ, ਤੇ ਉੱਥੇ ਕਿੱਥੇ ਮੁੰਡੇ ਬੁਲਟ 'ਤੇ ਘੁੰਮਦੇ ਨੇ, ਗੱਡੀਆਂ 'ਤੇ ਘੁੰਮਦੇ ਨੇ, ਤੇ ਮੇਰੇ ਮਨ 'ਚ ਸ਼ਰਮ ਸੀਗੀ ਕਿ ਮੈਂ ਕਾਰਟ ਲੈ ਕੇ ਯਾਰ ਜਾਵਾਂਗਾ। ਤੇ ਬਟ ਹੌਲੀ ਹੌਲੀ ਉਹ ਸ਼ਰਮ ਮਨ 'ਚੋਂ ਉਤਰਦੀ ਗਈ, ਕਿਉਂਕਿ ਯਾਰ ਸ਼ਰਮ ਕਾਹਦੀ ਕਰਨੀ ਹੈ, ਮੈਂ ਆਪਦੀ ਮਿਹਨਤ ਕਰ ਰਿਹਾ ਤੇ ਮਿਹਨਤ ਕਰਨ 'ਚ ਕਾਹਦੀ ਸ਼ਰਮ। ਜੋ ਤੁਹਾਡਾ ਦਿਲ ਕਰਦਾ ਉਹ ਕੰਮ ਕਰੋ। ਤੁਸੀਂ ਇਹ ਨਾ ਸੋਚੋ ਕਿ ਤੁਸੀਂ ਇੱਕ ਵਾਈਟ ਕਾਲਰ ਦੀ ਜੇ ਕੋਈ ਡਿਗਰੀ ਲੈ ਲਈ ਹੈ ਤਾਂ ਤੁਸੀਂ ਛੋਟਾ ਕੰਮ ਨਹੀਂ ਕਰ ਸਕਦੇ। ਛੋਟੇ ਲੈਵਲ ਤੋਂ ਹੀ ਸਭ ਕੁਝ ਸ਼ੁਰੂ ਹੁੰਦਾ ਹੈ। ਕੇ ਐਫ ਸੀ ਦੀ ਫੂਡ ਚੇਨ ਹੈ ਜਿਹੜੀ, ਉਹ ਅਮਰੀਕਾ ਦੇ ਵਿੱਚ ਇੱਕ ਫੂਡ ਕਾਰਟ ਤੋਂ ਹੀ ਸ਼ੁਰੂ ਹੋਈ ਸੀ ਵੀਰੇ।
ਉਹ ਲੋਕ ਕੀ ਕਹਿਣਗੇ ਸਵਾਲ ਆ ਨਾ ਜਿਹੜਾ ਬੰਦੇ ਦੇ ਮਨ ਦੇ ਵਿੱਚ ਘਰ ਕਰ ਜਾਂਦਾ ਵਾ, ਉਹਨਾਂ ਨੂੰ ਕੀ ਕਹੋਗੇ?
ਵੀਰੇ ਇੱਕੋ ਹੀ ਗੱਲ ਕਹੂੰਗਾ, ਜੇ ਲੋਕ ਤੁਹਾਨੂੰ ਘਰੇ ਰੋਟੀ ਦੇਣ ਆ ਸਕਦੇ ਆ ਫਿਰ ਉਹਨਾਂ ਦੀ ਸੁਣ ਲਓ, ਨਹੀਂ ਤਾਂ ਆਪਦੇ ਦਿਲ ਦੀ ਸੁਣ ਲਓ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ, ਮੇਰਾ ਨਾਮ ਤੇਜਵੀਰ ਸਿੰਘ। ਸੋ ਸ਼ਹਿਰ ਪਟਿਆਲਾ ਪੰਜਾਬ ਦੀ ਧਰਤੀ ਤੇ ਖੜੇ ਆ ਅਰਬਨ ਸਟੇਟ ਫੇਜ਼ ਟੂ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਬਾਈ ਮੌਜੂਦ ਆ ਜਿਹੜਾ ਕਿ ਵਕੀਲ ਆ ਪੇਸ਼ੇ ਤੋਂ। ਵਕੀਲ ਦੇ ਨਾਲ ਨਾਲ ਇੱਕ ਆਪਣੀ ਜਿਹੜੀ ਆ ਫੂਡ ਕਾਰਟ ਰਨ ਕਰਦਾ ਵਾ ਬਾਈ, ਬਹੁਤ ਹੀ ਘੱਟ ਉਮਰ ਆ ਬਾਈ ਦੀ। ਸੋ ਕਹਿ ਸਕਦੇ ਆ ਕਿ ਇੱਕ ਵਕੀਲ ਵੀ ਆ, ਨਾਲ ਦੇ ਨਾਲ ਕਚਹਿਰੀ ਵੀ ਜਾਂਦਾ ਬਾਈ, ਆਪਣੀ ਡਿਊਟੀ ਵੀ ਸਾਂਭਦਾ ਵਾ, ਨਾਲ ਨਾਲ ਇੱਕ ਰਾਤ ਨੂੰ ਫੂਡ ਕਾਰਟ ਵੀ ਚਲਾਉਂਦਾ ਵਾ। ਸੋ ਬਿਲਕੁਲ ਬਾਈ ਮੌਜੂਦ ਹੋਣਗੇ, ਨਾਲ ਗੱਲਬਾਤ ਕਰਾਂਗੇ। ਸੋ ਇੱਕ ਗੱਲ ਹੋਰ ਕਹਿ ਸਕਦੇ ਕਿ ਵੱਡੇ ਵੱਡੇ ਸਿੰਗਰ ਤੇ ਐਕਟਰ ਜਿਵੇਂ ਕਿ ਪਰਮੀਸ਼ ਵਰਮਾ ਤੱਕ ਬਾਈ ਕੋਲੇ ਆ ਕੇ ਜਿਹੜਾ ਵਾ ਇਹਨਾਂ ਦਾ ਫੂਡ ਟਰਾਈ ਕਰਕੇ ਗਿਆ ਵਾ। ਸੋ ਬਿਲਕੁਲ ਬਾਈ ਮੌਜੂਦ ਹੋਣਗੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਵਧੀਆ ਵੀਰੇ, ਤੁਸੀਂ ਸੁਣਾਓ?
ਵਧੀਆ ਜੀ। ਕੀ ਨਾਮ ਆ ਵੀਰੇ ਆਪਣਾ?
ਮੇਰਾ ਨਾਮ ਹਰਮਨ ਹੈ ਵੀਰੇ।
ਹਰਮਨ। ਸੋ ਹਰਮਨ ਵੀਰੇ, ਵਕੀਲ ਹੋ ਤੁਸੀਂ ਹਨਾ, ਤੇ ਵਕੀਲ ਦੇ ਨਾਲ ਨਾਲ ਆ ਫੂਡ ਕਾਰਟ ਦਾ ਕੰਮ ਕਿਵੇਂ ਆਇਆ ਮਾਈਂਡ ਦੇ ਵਿੱਚ?
ਵੀਰੇ ਵਕੀਲ ਮੈਂ ਹੋਣਾ, ਵਕੀਲ ਹੋਣ ਤੋਂ ਪਹਿਲਾਂ ਮੈਂ ਇੱਕ ਸਟੂਡੈਂਟ ਸੀਗਾ ਅਤੇ ਜਿਵੇਂ ਹਰ ਇੱਕ ਪੰਜਾਬੀ ਸੋਚਦਾ ਕਿ ਬਾਹਰ ਕੈਨੇਡਾ ਜਾਣਾ, ਤਾਂ ਮੈਂ ਵੀ ਕੈਨੇਡਾ ਹੀ ਜਾਣਾ ਸੀਗਾ ਅਤੇ ਘਰਦਿਆਂ ਨੂੰ ਤੰਗ ਵੀ ਬਹੁਤ ਕਰਿਆ ਹੋਇਆ ਸੀਗਾ, ਬਟ ਘਰੋਂ ਇੰਨਾ ਫਾਈਨੈਂਸ਼ੀਅਲ ਕੰਡੀਸ਼ਨ ਠੀਕ ਨਹੀਂ ਸੀ ਜਿਹਦੇ ਕਰਕੇ ਘਰਦਿਆਂ ਨੇ ਲੋਨ ਚੱਕ ਕੇ ਭੇਜਣਾ ਸੀ ਅਤੇ ਮੈਂ ਵੀ ਬਹੁਤ ਦੁਖੀ ਸੀਗਾ।
ਹੂੰ ਹੂੰ ਹੂੰ
ਅਤੇ ਫੂਡ ਦਾ ਕੰਮ ਮੈਂ ਆਫਟਰ ਗ੍ਰੈਜੂਏਸ਼ਨ ਬੀ ਏ ਤੋਂ ਬਾਅਦ ਸਿੱਖਿਆ ਹੋਇਆ ਸੀਗਾ।
ਜੀ
ਫਿਰ ਮੇਰੇ ਮਨ 'ਚ ਸੀਗਾ ਕਿ ਬਈ ਇੱਧਰ ਹੀ ਮੈਂ ਸਟਾਰਟਅਪ ਕਰਾਂਗਾ।
ਜੀ। ਸੋ ਲਾਅ ਦੀ ਵੀ ਤੁਸੀਂ ਸਟੱਡੀ ਕੀਤੀ ਹੈ, ਕਿੰਨੇ ਸਾਲ ਲਾਅ ਦੀ ਸਟੱਡੀ ਕੀਤੀ ਆ?
ਵੀਰੇ ਮੈਂ ਤਿੰਨ ਸਾਲ ਐਲ ਐਲ ਬੀ ਕਰੀ ਹੈ ਇੱਧਰੋਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ।
ਅੱਛਾ ਜੀ। ਸੋ ਜਦੋਂ ਪਰਿਵਾਰ ਦੇ ਵਿੱਚ ਜਦੋਂ ਤੁਸੀਂ ਦੱਸਿਆ ਹੋਊਗਾ ਵੀ ਮੈਂ ਹੁਣ ਕਾਰਟ ਜਾਂ ਫੂਡ ਕਾਰਟ ਸ਼ੁਰੂ ਕਰਨੀ ਆ, ਤਾਂ ਉਹਨਾਂ ਨੇ ਕਿਹਾ ਨਹੀਂ ਵੀ ਅਸੀਂ ਤਾਂ ਲੱਖਾਂ ਰੁਪਈਆ ਜਾਂ ਤੇਰੀ ਪੜ੍ਹਾਈ ਦੇ ਲਾਤਾ, ਵਕੀਲ ਤੈਨੂੰ ਕਾਹਦੇ ਵਾਸਤੇ ਬਣਾਇਆ? ਅਕਸਰ ਨਾ ਆਪਣੇ ਪੰਜਾਬ ਦੇ ਵਿੱਚ ਇਹ ਚੀਜ਼ ਹੁੰਦੀ ਆ ਵੀ ਲੱਖਾਂ ਰੁਪਈਆ ਤੇਰੀ ਪੜ੍ਹਾਈ ਦੇ ਲਾਤਾ, ਹੁਣ ਤੂੰ ਸੜਕ ਤੇ ਕੰਮ ਖੜ ਕੇ ਕੰਮ ਕਰੇਂਗਾ।
ਵੀਰੇ ਮੈਂ ਸੱਚ ਦੱਸਾਂ, ਮੈਨੂੰ ਇਹ ਪਤਾ ਸੀਗਾ ਬਈ ਘਰ ਦੇ ਐਵੇਂ ਰਿਪਲਾਈ ਦੇਣਗੇ, ਬਟ ਮੈਂ ਘਰੇ ਦੱਸਿਆ ਹੀ ਨਹੀਂ।
ਹੂੰ ਹਾਂ
ਮੈਂ ਫੂਡ ਕਾਰਟ ਦਿੱਲੀ ਤੋਂ ਬਣਵਾਈ ਸੀਗੀ, ਫੂਡ ਕਾਰਟ ਬਣਵਾਈ, ਕੰਮ ਸ਼ੁਰੂ ਕਰਤਾ, ਦੋ ਹਫ਼ਤੇ ਘਰੇ ਨਹੀਂ ਦੱਸਿਆ।
ਹੂੰ
ਦੋ ਹਫ਼ਤੇ ਬਾਅਦ ਘਰੇ ਇਹ ਇੱਕਦਮ ਹੀ ਮੈਂ ਵਾਇਰਲ ਹੋ ਗਿਆ ਸੀਗਾ ਅਤੇ ਘਰੇ ਨਿਊਜ਼ ਗਈ ਅਤੇ ਨਿਊਜ਼ ਤੋਂ ਘਰਦਿਆਂ ਨੂੰ ਪਤਾ ਲੱਗਿਆ।
ਹੂੰ ਵੀ ਕਹਿ ਸਕਦੇ ਆ ਘਰਦਿਆਂ ਨੂੰ ਬਿਨਾਂ ਦੱਸੇ ਕੰਮ ਸ਼ੁਰੂ ਕਰਤਾ ਸੀਗਾ। ਫਿਰ ਜਦੋਂ ਘਰਦਿਆਂ ਨੂੰ ਪਤਾ ਲੱਗਿਆ ਉਦੋਂ ਕੀ ਰਿਐਕਸ਼ਨ ਸੀ?
ਵੀਰੇ ਪਹਿਲਾਂ ਤਾਂ ਬਿਨਾਂ ਦੱਸੇ ਕੰਮ ਤਾਂ ਸ਼ੁਰੂ ਕੀਤਾ ਸੀਗਾ ਕਿ ਚੰਗਾ ਕੰਮ ਸੀਗਾ, ਹੈ ਨਾ, ਮਾੜੀ ਹਰਕਤਾਂ ਆਪਾਂ ਕਿੰਨੇ ਕਰਦੇ ਹਾਂ ਕਾਲਜ ਦੇ ਵਿੱਚ, ਘਰੇ ਦੱਸਦੇ ਨਹੀਂ, ਤਾਂ ਚੰਗੇ ਕੰਮ 'ਚ ਵਧੀਆ ਸਗੋਂ ਹੁਣ ਮਾਂ ਬਾਪ ਖੁਸ਼ ਹੈ।
ਹੂੰ
ਅਤੇ ਜਦੋਂ ਰਿਐਕਸ਼ਨ ਸੀਗਾ, ਰਿਐਕਸ਼ਨ ਮਾਂ ਬਾਪ ਦਾ ਬਹੁਤ ਵਧੀਆ ਸੀਗਾ, ਬਟ ਉਹਨਾਂ ਨੂੰ ਇਹ ਸੀਗਾ ਕਿ ਉੱਧਰ ਵੀ ਨਾਲ ਵਾਈਟ ਕੋਲਰ ਜੋਬ ਵੀ ਕਰਦਾ ਰਹੇ, ਜੋ ਤੇਰਾ ਸ਼ੌਂਕ ਹੈ ਇੱਧਰ ਵੀ ਚੱਲਦਾ ਰਹੇ, ਬਟ ਉਹ ਨਾ ਛੱਡ ਕਦੇ ਛੱਡੀ।
ਸੋ ਬਾਈ ਜੀ, ਇੱਦਾਂ ਦੀ ਸਿਚੁਏਸ਼ਨ ਕੀ ਬਣੀ ਵੀ ਜਦ ਆਪਾਂ ਵਧੀਆ ਵਕੀਲ ਆ ਹਨਾ, ਕਚਹਿਰੀ ਜਾ ਰਹੇ ਆ ਆਪਾਂ, ਤਾਂ ਫੂਡ ਕਾਰਟ ਖੋਲ੍ਹਣ ਦੀ ਇਹੋ ਜਿਹੀ ਕੋਈ ਮਜਬੂਰੀ ਸੀ ਜਾਂ ਸ਼ੌਂਕ ਸੀ ਜਾਂ ਇਹ ਕੀ ਚੀਜ਼ ਸੀ?
ਵੀਰੇ ਮਜਬੂਰੀ ਨਹੀਂ, ਅੱਜ ਕੱਲ੍ਹ ਤੁਸੀਂ ਦੇਖੋ ਪੋਪੂਲੇਸ਼ਨ ਕਿੰਨੀ ਜ਼ਿਆਦਾ ਵੱਧ ਰਹੀ ਹੈ ਅਤੇ ਜੇ ਤੁਸੀਂ ਕੋਰਟ ਵੀ ਜਾਂਦੇ ਹੋ ਤਾਂ ਕਿੰਨੇ ਜ਼ਿਆਦਾ ਵਕੀਲ ਨੇ, ਇੱਕ ਵਕੀਲ ਦਾ ਕੋਈ ਹੈ ਨਹੀਂ ਅਤੇ ਹਰ ਇੱਕ ਬੰਦੇ ਦੀ ਇੰਨੀ ਹੈਸੀਅਤ ਨਹੀਂ ਹੈਗੀ ਕਿ ਉਹ ਆਪਣਾ ਚੈਂਬਰ ਖਰੀਦ ਸਕੇ।
ਬਿਲਕੁਲ ਜੀ।
ਜਿਵੇਂ ਮੈਂ ਤੁਹਾਨੂੰ ਦੱਸਿਆ ਘਰਦਿਆਂ ਨੇ ਕਰਜ਼ਾ ਚੱਕ ਕੇ ਮੈਨੂੰ ਬਾਹਰ ਭੇਜਣਾ ਸੀਗਾ, ਤਾਂ ਚੈਂਬਰ ਖਰੀਦਣ ਦੀ ਔਕਾਤ ਹੈ ਨਹੀਂ ਸੀ।
ਹਾਂ
ਬਾਕੀ ਮੈਂ ਵਕੀਲ ਦੇ ਅੰਡਰ ਜਿਹੜੇ ਪ੍ਰੈਕਟਿਸ ਕਰ ਰਿਹਾ, ਸਟਾਰਟਿੰਗ ਦੇ ਵਿੱਚ ਪੇ ਵੀ ਘੱਟ ਹੁੰਦੀ ਹੈ ਅਤੇ ਪੈਸਾ ਵੀ ਚਾਹੀਦਾ, ਅਤੇ ਹਰ ਇੱਕ ਨੂੰ ਜਵਾਨੀ ਦੀ ਉਮਰ ਵਿੱਚ ਪੈਸਾ ਚਾਹੀਦਾ ਹੁੰਦਾ ਵੀਰੇ।
ਜੀ, ਬਿਲਕੁਲ ਜੀ।
ਬੁੱਢੇ ਹੋ ਗਏ ਸਾਰੇ ਵਕੀਲ ਕਮਾਉਂਦੇ ਨੇ, ਬਟ ਮੈਨੂੰ ਇਹ ਸੀਗਾ ਜਵਾਨੀ ਦੇ ਵਿੱਚ ਵੀ ਮੈਂ ਕਮਾਵਾਂ, ਅਤੇ ਫਿਰ ਮੈਂ ਸਾਈਡ ਬਿਜ਼ਨਸ ਨੂੰ ਇਹ ਫੂਡ ਕਾਰਟ ਦਾ ਬਿਜ਼ਨਸ ਚੁਣਿਆ।
ਹੂੰ ਜੀ।
ਸੋ ਕਹਿ ਸਕਦੇ ਹਾਂ ਇੱਕ ਬਹੁਤ ਹੀ ਸੂਝਵਾਨ ਸੋਚ ਦਾ ਮਾਲਕ ਆਪਾਂ ਤੁਹਾਨੂੰ ਕਹਿ ਸਕਦੇ ਹਾਂ ਵੀ ਅਕਸਰ ਨਾ, ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਉਮਰ ਵੀਰੇ ਹੁਣੇ ਛੱਬੀ ਦਾ ਹੋਇਆ ਮੈਂ ਪਿੱਛੇ।
ਜੀ। ਸੋ ਅਕਸਰ ਹੀ ਜਿਹੜੀ ਇਹ ਉਮਰ ਹੁੰਦੀ ਹੈ ਨਾ, ਆਪ ਆਪਣੇ ਨੌਜਵਾਨ ਵੀਰ ਜਾਂ ਕਹਿ ਸਕਦੇ ਆ ਪੰਜਾਬੀ ਐਸ਼ ਦੀ ਉਮਰ, ਐਸ਼ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਹੁੰਦੇ ਨੇ। ਸੋ ਇੱਕ ਬਹੁਤ ਵਧੀਆ ਉਪਰਾਲਾ ਤੁਹਾਡੇ ਵੱਲੋਂ ਕਹਿ ਸਕਦੇ ਵੀ ਕੀਤਾ ਗਿਆ ਵੀ ਪੜ੍ਹਾਈ ਦੇ ਨਾਲ ਨਾਲ ਜਾਂ ਪ੍ਰੈਕਟਿਸ ਦੇ ਨਾਲ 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 ਕੰਮ ਵੀ ਸ਼ੁਰੂ ਕੀਤਾ ਗਿਆ।
ਧੰਨਵਾਦ ਵੀਰੇ।
ਹੂੰ। ਸੋ ਬਾਈ ਜੀ, ਜਦੋਂ ਪਹਿਲੇ ਦਿਨ ਕਾਰਟ ਲਗਾਈ ਸੀ ਘਰਦਿਆਂ ਨੂੰ ਬਿਨਾਂ ਦੱਸੇ, ਤੇ ਮਨ ਦੇ ਵਿੱਚ ਕੋਈ ਡਰ ਸੀਗਾ ਵੀ ਯਾਰ ਸਮਾਨ ਵਿਕੂਗਾ ਜਾਂ ਨਹੀਂ ਵਿਕੂਗਾ?
ਵੀਰੇ ਮਨ ਦੇ ਵਿੱਚ ਡਰ ਨਹੀਂ ਸੀ, ਸੱਚ ਦੱਸਾਂ ਤੁਹਾਡੇ ਕੈਮਰੇ ਅੱਗੇ ਸੱਚ ਦੱਸੂਗਾ ਮੈਂ, ਪਹਿਲੇ ਦਿਨ ਨਾ ਦਿਲ 'ਚ ਬੇਚੈਨੀ ਸੀਗੀ ਥੋੜ੍ਹੀ ਅਤੇ ਸ਼ਰਮ ਵੀ ਸੀ, ਕਿਉਂਕਿ ਯੂਨੀਵਰਸਿਟੀ ਦੇ ਯੂਨੀਵਰਸਿਟੀ ਤੋਂ ਮੈਂ ਪਾਸ ਆਊਟ ਹਾਂ, ਹੈ ਨਾ, ਅਤੇ ਉੱਥੇ ਕਿੱਥੇ ਮੁੰਡੇ ਬੁਲਟ 'ਤੇ ਘੁੰਮਦੇ ਨੇ, ਗੱਡੀਆਂ 'ਤੇ ਘੁੰਮਦੇ ਨੇ, ਅਤੇ ਮੇਰੇ ਮਨ 'ਚ ਸ਼ਰਮ ਸੀਗੀ ਕਿ ਮੈਂ ਕਾਰਟ ਲੈ ਕੇ ਯਾਰ ਜਾਵਾਂਗਾ।
ਹੂੰ ਹੂੰ ਹਾਂ ਹਾਂ
ਅਤੇ ਬਟ ਹੌਲੀ ਹੌਲੀ ਉਹ ਸ਼ਰਮ ਮਨ 'ਚੋਂ ਉਤਰਦੀ ਗਈ, ਕਿਉਂਕਿ ਯਾਰ ਸ਼ਰਮ ਕਾਹਦੀ ਕਰਨੀ ਹੈ, ਮੈਂ ਆਪਦੀ ਮਿਹਨਤ ਕਰ ਰਿਹਾ ਅਤੇ ਮਿਹਨਤ ਕਰਨ 'ਚ ਕਾਹਦੀ ਸ਼ਰਮ।
ਜੀ। ਵੀ ਸੋ ਬਿਲਕੁਲ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜਦੋਂ ਪਹਿਲੇ ਦਿਨ ਕਾਰਟ ਲਗਾਉਣੀ ਸੀ, ਇੱਕ ਅਚਨਚੇਤ ਮਨ ਦੇ ਵਿੱਚ ਖਿਆਲ ਸੀਗਾ ਵੀ ਕਿਤੇ ਮੇਰੇ ਯਾਰ ਦੋਸਤ ਨਾ ਦੇਖ ਲੈਣ ਜਾਂ ਕੋਈ ਜੇ ਦੇਖੂਗਾ ਮੈਨੂੰ ਕੀ ਕਹੂਗਾ ਵੀ ਯਾਰ ਇਹ ਤਾਂ ਵਕੀਲ ਦੀ ਪੜ੍ਹਾਈ ਕੀਤੀ ਹੈ, ਇਹ ਫੇਰ ਸੜਕ ਤੇ ਖੜਾ।
ਬਿਲਕੁਲ ਵੀਰੇ। ਹਾਂ, ਮੇਰੇ ਮਨ 'ਚ ਇਹ ਸੀਗਾ ਕਿਉਂਕਿ ਮੇਰੀ ਪਹਿਲਾਂ ਬੀ ਏ ਮੈਂ ਕਰੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਫਿਰ ਉਸ ਤੋਂ ਬਾਅਦ L L B Punjabi university, ਤਾਂ ਇੰਨੇ ਵੱਡੇ ਪੱਧਰ 'ਤੇ ਬਣ ਕੇ ਫਿਰ ਉਹਨਾਂ ਇੱਕ ਨਾਲ ਦੇ ਬੰਦੇ ਦੀ ਜਿਹੜੀ ਸੰਗ ਹੁੰਦੀ ਹੈ ਨਾ, ਉਹ ਹਮੇਸ਼ਾ ਰਹਿੰਦੀ ਹੈ।
ਹੂੰ ਹਾਂ ਹੂੰ
ਬਟ ਜੇ ਕੰਮ ਕਰਨਾ ਤਾਂ ਉਹ ਸੰਗ ਨੂੰ ਮਾਰਨਾ ਪੈਣਾ।
ਹੂੰ ਵੀ ਕਹਿ ਸਕਦੇ ਹਾਂ ਇੱਕ ਸਟੇਟ ਸਟੇਟਸ ਜਿਹੜਾ ਬੰਦੇ ਦਾ ਹੁੰਦਾ ਉਹ ਐਜ਼ ਅ ਵਕੀਲ ਜੇ ਕੋਈ ਤੁਹਾਨੂੰ ਦੇਖ ਰਿਹਾ ਹੋਊਗਾ, ਵਕੀਲ ਦੇ ਨਜ਼ਰੀਏ ਤੋਂ ਦੇਖਣ ਵਾਲਾ ਬੰਦਾ ਜਦੋਂ ਇੱਕ ਫੂਡ ਕਾਰਟ ਤੇ ਦੇਖੂਗਾ ਤਾਂ ਅਕਸਰ ਉਹਦਾ ਥੋੜ੍ਹਾ ਨਜ਼ਰੀਆ ਬਦਲ ਜਾਂਦਾ ਦੇਖਣ।
ਬਿਲਕੁਲ ਵੀਰੇ, ਉਹ ਅਦ ਅਲੱਗ ਨਜ਼ਰੀਏ ਨਾਲ ਦੇਖੂਗਾ, ਬਟ ਜੇ ਕੋਈ ਸਟੂਡੈਂਟ ਮੇਰੀ ਵੀਡੀਓ ਦੇਖ ਰਿਹਾ ਉਹਨੂੰ ਤਾਂ ਮੈਂ ਇਹੀ ਕਹਾਂਗਾ ਕਿ ਜੋ ਤੁਹਾਡਾ ਦਿਲ ਕਰਦਾ ਉਹ ਕੰਮ ਕਰੋ। ਤੁਸੀਂ ਇਹ ਨਾ ਸੋਚੋ ਕਿ ਤੁਸੀਂ ਇੱਕ ਵਾਈਟ ਕੋਲਰ ਦੀ ਜੇ ਕੋਈ ਡਿਗਰੀ ਲੈ ਲਈ ਹੈ ਤਾਂ ਤੁਸੀਂ ਛੋਟਾ ਕੰਮ ਨਹੀਂ ਕਰ ਸਕਦੇ। ਛੋਟੇ ਲੈਵਲ ਤੋਂ ਹੀ ਸਭ ਕੁਝ ਸ਼ੁਰੂ ਹੁੰਦਾ ਹੈ।
ਜੀ।
ਕੇ ਐਫ ਸੀ ਦੀ ਫੂਡ ਚੇਨ ਹੈ ਜਿਹੜੀ, ਉਹ ਅਮੈਰੀਕਾ ਦੇ ਵਿੱਚ ਇੱਕ ਫੂਡ ਕਾਰਟ ਤੋਂ ਹੀ ਸ਼ੁਰੂ ਹੋਈ ਸੀ ਵੀਰੇ।
ਹਾਂਜੀ। ਹੂੰ ਜੀ। ਸੋ ਬਿਲਕੁਲ ਬਾਈ ਜੀ, ਆਪਾਂ ਨੂੰ ਕਾਰਟ ਲਗਾਉਂਦੇ ਨੂੰ ਸਮਾਂ ਕਿੰਨਾ ਕੁ ਹੋ ਗਿਆ?
ਮੈਨੂੰ ਵੀਰੇ ਕਾਰਟ ਲਗਾਉਂਦੇ ਨੂੰ ਇੱਕ ਸਾਲ ਸੱਤ ਮਹੀਨੇ ਹੋ ਗਏ ਪੂਰੇ।
ਇੱਕ ਸਾਲ ਸੱਤ ਮਹੀਨੇ। ਸੋ ਇੱਕ ਸਾਲ ਸੱਤ ਮਹੀਨਿਆਂ ਦੇ ਵਿੱਚ ਕਿੰਨਾ ਕੁ ਰਿਸਪੌਂਸ ਜਾਂ ਕਿੰਨਾ ਕੁ ਹੁੰਗਾਰਾ ਜਿਹੜਾ ਪੰਜਾਬੀਆਂ ਵੱਲੋਂ ਮਿਲਿਆ ਵਾ?
ਬਹੁਤ ਪਿਆਰ ਦਿੱਤਾ ਵੀਰੇ ਲੋਕਾਂ ਨੇ। ਸਟਾਰਟਿੰਗ 'ਚ ਮੈਨੂੰ ਐਂ ਲੱਗਦਾ ਸੀਗਾ ਕਿ ਪੰਜਾਬੀ ਪ੍ਰਵਾਸੀਆਂ ਕੋਲ ਹੀ ਜਾਂਦੇ ਨੇ, ਸਾਡੇ ਕੋਲ ਆਉਂਦੇ ਨਹੀਂ, ਪਰ ਨਹੀਂ, ਬਹੁਤ ਪਿਆਰ ਦਿੰਦੇ ਨੇ ਮੈਨੂੰ ਪੰਜਾਬੀ ਦੇ। ਬਸ ਮੇਨ ਗੱਲ ਹੈ ਤੁਹਾਡੀ ਫੂਡ ਕਿਵੇਂ ਦਾ ਅਤੇ ਕੁਆਲਿਟੀ ਕਿਵੇਂ ਦੀ ਹੈ, ਉਹ 'ਚ ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਦਾ, ਚਾਹੇ ਮੈਂ ਆਪਣੀ ਮਾਰਜਨ ਘੱਟ ਰੱਖ ਲਾਂ।
ਹੂੰ ਵੀ ਬਿਲਕੁਲ ਕਿਤੇ ਨਾ ਕਿਤੇ ਹਨਾ ਹੁੰਦਾ ਵੀ ਕਈ ਲੋਕ ਜਾਂ ਤਾਂ ਕੁਆਲਿਟੀ ਦਿੰਦੇ ਨੇ ਤੇ ਜਾਂ ਕੁਆਂਟੀਟੀ ਦਿੰਦੇ ਨੇ, ਆਪਾਂ ਕੁਆਲਿਟੀ ਦੇ ਰਹੇ ਹਾਂ।
ਵੀਰੇ ਮੈਂ ਕੁਆਲਿਟੀ 'ਤੇ ਫੋਕਸ ਕਰਦਾ ਪੂਰਾ। ਜੇ ਮੇਰੀ ਕੋਈ ਚੀਜ਼ ਸੌ ਰੁਪਏ ਦੀ ਮੈਂ ਵੇਚ ਰਿਹਾ ਤਾਂ ਉਹ ਨੱਬੇ ਰੁਪਏ ਦੀ ਬਣ ਰਹੀ ਹੈ, ਮੈਂ ਦਸ ਰੁਪਏ ਮਾਰਜਨ ਰੱਖ ਕੇ ਵੇਚ ਰਿਹਾ ਅੱਗੇ। ਮੈਨੂੰ ਐਂ ਬਈ ਮਾਰਜਨ ਬਾਅਦ 'ਚ ਕਮਾ ਲਾਂਗਾ, ਪਹਿਲਾਂ ਮੈਂ ਕਸਟਮਰ ਕਮਾ ਲਾਂ।
ਸੋ ਪਰਮੀਸ਼ ਵਰਮਾ ਜੀ ਤੁਹਾਡੇ ਕੋਲ ਆ ਕੇ ਗਏ ਨੇ ਤਾਂ ਉਦੋਂ ਮਨ ਦੇ ਵਿੱਚ ਕਿੰਨਾ ਕੁ ਚਾਅ ਸੀ ਜਾਂ ਕਿੰਨੀ ਕੁ ਖੁਸ਼ੀ ਸੀ ਅੰਦਰੋਂ ਵੀ ਯਾਰ ਇੱਕ ਐਕਟਰ, ਇੱਕ ਵੱਡੇ ਲੈਵਲ ਦਾ ਐਕਟਰ ਕਹਿ ਸਕਦੇ ਵੀ ਆਪਣੇ ਕੋਲ ਆਇਆ ਵਾ?
ਵੀਰੇ ਮੈਂ ਤਾਂ ਸੋਚਿਆ ਨਹੀਂ ਸੀਗਾ ਕਿ ਪਰਮੀਸ਼ ਵੀਰਾ ਮੇਰੇ ਕੋਲ ਆਊਗਾ। ਉਹ ਅਕਸਰ ਇੱਧਰੋਂ ਗੁਜ਼ਰ ਕੇ ਜਾਂਦੇ ਸੀਗੇ ਅਤੇ ਇੱਕ ਵਾਰੀ ਮੈਨੂੰ ਮਿਲ ਕੇ ਗਏ ਸੀ, ਮੈਂ ਤੇਰੇ ਕੋਲ ਆਊਂਗਾ।
ਅਤੇ ਉਸ ਤੋਂ ਬਾਅਦ ਮੈਂ ਵੀਰੇ ਵੇਟ ਕਰਦਾ ਰਿਹਾ, ਦੋ ਮਹੀਨੇ ਗੁਜ਼ਰ ਗਏ, ਤਿੰਨ ਮਹੀਨੇ ਗੁਜ਼ਰ ਗਏ, ਮੈਂ ਵੇਟ ਕਰਦਾ ਰਿਹਾ। ਮੈਂ ਕਿਹਾ ਵੀਰਾ ਪਤਾ ਨਹੀਂ ਆਊਗਾ ਕਿ ਨਹੀਂ।
ਹੂੰ ਹੂੰ
ਫਿਰ ਇੱਕ ਦਿਨ ਅਚਾਨਕ ਹੀ ਉਹ ਕਾਰਟ 'ਤੇ ਆਏ ਅਤੇ ਵੀਰੇ ਮੇਰੇ ਲਈ ਉਹ ਮਤਲਬ ਲਾਈਫ ਚੇਂਜਿੰਗ ਮੂਮੈਂਟ ਹੈ, ਉਹ ਹਮੇਸ਼ਾ ਯਾਦ ਰਹੂਗਾ ਵੀਰੇ ਮੈਨੂੰ।
ਹਾਂ ਜੀ
ਬਹੁਤ ਬਹੁਤ ਉਹਨਾਂ ਨੇ ਸਪੋਰਟ ਕਰੀ ਹੈ ਵੀਰੇ।
ਜੀ। ਸੋ ਬਿਲਕੁਲ ਕਹਿ ਸਕਦੇ ਵੀ ਸਿਰਫ ਇੱਕ ਇੱਥੋਂ ਲੰਘ ਕੇ ਜਾਂਦੇ ਸੀਗੇ ਹਨਾ, ਵੀ ਇਹ ਨਹੀਂ ਕੋਈ ਵੀ ਜਾਂ ਤੁਸੀਂ ਮੇਲ ਪਾਈ ਹੋਵੇ ਜਾਂ ਕੋਈ ਫੋਨ ਕਾਲ ਕੀਤਾ ਹੋਵੇ, ਵੀ ਸਿਰਫ ਇੱਕ ਲੰਘ ਕੇ ਜਾਂਦੇ ਸੀਗੇ ਤੇ ਇੱਕ ਦਿਨ ਰੁਕੇ ਨੇ ਬਸ।
ਨਹੀਂ ਵੀਰੇ, ਬਿਲਕੁਲ ਵੀਰੇ,
ਉਹ ਚੀਜ਼ ਜਦੋਂ ਫਿਰ ਇੱਕ ਆਪਣੇ ਨਾ ਮਨ ਦੇ ਵਿੱਚ ਖੁਸ਼ੀ ਹੁੰਦੀ ਆ ਵੀ ਯਾਰ ਕੋਈ ਆਪਣਾ ਪੰਜਾਬੀ ਬੰਦਾ ਪੰਜਾਬੀ ਦਾ ਸਾਥ ਦੇ ਰਿਹਾ, ਪੰਜਾਬੀ ਐਕਟਰ ਆ, ਵਧੀਆ ਆਪਣੇ ਵੱਡੇ ਲੈਵਲ ਤੇ ਕੰਮ ਕਰ ਰਹੇ ਨੇ ਤੇ ਆਪਣੇ ਕੋਲ ਆ ਕੇ ਖੜ੍ਹੇ ਨੇ, ਇੱਕ ਮਾਣ ਮਹਿਸੂਸ ਹੁੰਦਾ।
ਬਿਲਕੁਲ ਵੀਰੇ। ਮੈਨੂੰ ਤਾਂ ਜਦੋਂ ਵੀ ਮੈਂ ਫੋਟੋ ਦੇਖਦਾ ਹਾਂ, ਮੇਰੇ ਫਲੈਕਸ ਬਣਵਾਈ ਹੈ, ਤਾਂ ਮੈਨੂੰ ਅੱਖਾਂ 'ਚੋਂ ਮਤਲਬ ਇਮੋਸ਼ਨਲ ਹੋ ਜਾਂਦਾ ਮੈਂ ਉਹ ਮੂਮੈਂਟ ਨੂੰ ਲੈ ਕੇ, ਕਿਉਂਕਿ ਵੀਰੇ ਮੇਰੇ ਲਈ ਸੁਪਨਾ ਹੀ, ਮਤਲਬ ਮੈਂ ਸੋਚਿਆ ਹੀ ਨਹੀਂ ਸੀਗਾ, ਇੱਕਦਮ ਸਰਪ੍ਰਾਈਜ਼ ਸੀਗਾ ਮੇਰੇ ਲਈ ਉਹ।
ਹਾਂ ਹੂੰ
ਅਤੇ ਵੀਰੇ ਆਇਆ ਅਤੇ ਵੀਰੇ ਨੇ ਫੂਡ ਵੀ ਖਾਧਾ, ਸਭ ਖਾਧਾ ਵੀਰੇ ਨੇ, ਅਤੇ ਉਸ ਤੋਂ ਬਾਅਦ ਬਾਈ ਨੇ ਕਿਹਾ ਕਿ ਬਹੁਤ ਸਵਾਦ ਬਣਿਆ।
ਹਾਂ
ਤਾਂ ਉਦੋਂ ਮੈਨੂੰ ਐਂ ਲੱਗਿਆ ਕਿ ਜੋ ਮੈਂ ਬਣਾਉਂਦਾ ਉਹਦਾ ਮੇਰਾ ਮੁੱਲ ਪੈ ਗਿਆ ਅੱਜ।
ਹੂੰ ਜੀ। ਵੀ ਕਹਿ ਸਕਦੇ ਆ ਇੱਕ ਲਾਈਫ ਚੇਂਜਿੰਗ ਮੂਮੈਂਟ ਆਈ ਤੁਹਾਡੀ ਜ਼ਿੰਦਗੀ ਦੇ ਵਿੱਚ। ਤੇ ਹੋਰ ਵੀ ਕੋਈ ਐਕਟਰ ਆਪਣੇ ਕੋਲ ਆ ਕੇ ਗਏ ਨੇ ਜਾਂ ਹੋਰ ਵੀ ਕੋਈ ਮਹਾਨ ਹਸਤੀਆਂ ਆਈਆਂ ਨੇ?
ਵੀਰੇ ਹੋਰ ਐਕਟਰ ਤਾਂ ਨਹੀਂ ਆ ਕੇ ਗਏ, ਪਰ ਹਰ ਇੱਕ ਦਾ ਮਤਲਬ ਗੱਲ ਹੋਈ ਹੈ, ਜਿਵੇਂ ਜੋਰਡਨ ਸੰਧੂ ਵੀਰੇ ਨਾਲ ਗੱਲ ਹੋਈ ਹੈ, ਮਨਕੀਰਤ ਔਲਖ ਵੀਰੇ ਨਾਲ ਫੋਨ 'ਤੇ ਗੱਲ ਹੋਈ ਹੈ, ਅਤੇ ਇੱਕ ਆਪਣੇ ਪੁਰਾਣੇ ਸਿੰਗਰ ਪੰਮੀ ਬਾਈ ਜੀ, ਉਹ ਵੀ ਆਪਣੇ ਕੋਲ ਦੋ ਤਿੰਨ ਵਾਰੀ ਆ ਕੇ ਗਏ ਚੁੱਕੇ ਨੇ, ਅਤੇ ਇੱਕ ਰਾਜ ਧਾਲੀਵਾਲ ਉਹ ਵੀ।
ਹਾਂ ਹਾਂ ਅੱਛਾ ਜੀ। ਹਾਂਜੀ ਹਾਂ। ਹੂੰ ਅੱਛਾ ਜੀ। ਸੋ ਬਿਲਕੁਲ ਜਦੋਂ ਕਿਤੇ ਗੱਲ ਹੁੰਦੀ ਹੈ ਜਾਂ ਗੱਲ ਚੱਲਦੀ ਹੈ ਸਿੰਗਰਾਂ ਦੇ ਨਾਲ ਵੀ ਤੁਹਾਡੀ, ਫਿਰ ਉਹਨਾਂ ਵੱਲੋਂ ਕਿਵੇਂ ਦਾ ਰਿਸਪੌਂਸ, ਜਦੋਂ ਕਿ ਹੱਲਾਸ਼ੇਰੀ ਅਕਸਰ ਦਿੱਤੀ ਜਾਂਦੀ ਹੋਊਗੀ?
ਵੀਰੇ ਉਹਨਾਂ ਨੇ ਬਹੁਤ ਹੱਲਾਸ਼ੇਰਾ ਦਿੱਤੀ ਹੈ, ਕਿਉਂਕਿ ਨਾ ਆਪਾਂ ਅਕਸਰ ਜਿਹੜੇ ਮੋਟੀਵੇਸ਼ਨਲ ਗਾਣੇ ਹੁੰਦੇ ਆ ਉਹਨਾਂ ਨੂੰ ਸੁਣਦੇ ਹਾਂ, ਅਤੇ ਜਦੋਂ ਉਹੀ ਬੰਦੇ ਜਿਨ੍ਹਾਂ ਦੇ ਆਪਾਂ ਗਾਣੇ ਸੁਣਦੇ ਹਾਂ ਉਹ ਹੱਲਾਸ਼ੇਰੀ ਦੇ ਦੇਣ ਨਾ, ਫਿਰ ਖੁਦ ਨੂੰ ਐਂ ਫੀਲ ਹੁੰਦਾ ਯਾਰ ਮੈਂ ਸਹੀ ਰਾਹ 'ਤੇ ਹਾਂ।
ਹਾਂ ਹੂੰ। ਸੋ ਵੀਰੇ ਇੱਕ ਆਖਰੀ ਸਵਾਲ ਹੋਊਗਾ ਵੀ ਪੜ੍ਹਾਈ ਤੇ ਖਰਚਾ ਕਿੰਨਾ ਕੁ ਹੋ ਗਿਆ ਸੀ ਆਪਣਾ?
ਵੀਰੇ ਮੇਰੇ ਪੜ੍ਹਾਈ 'ਤੇ ਇੱਧਰ ਐਲ ਐਲ ਬੀ ਮੈਂ ਸਰਕਾਰੀ ਕਰੀ ਹੈ, ਤਾਂ ਕੋਈ ਜ਼ਿਆਦਾ ਖਰਚਾ ਨਹੀਂ ਹੋਇਆ ਸੀਗਾ। ਜੇ ਮੈਂ ਟਿਊਸ਼ਨ ਫੀਸ ਅਤੇ ਅਕੈਡਮਿਕ ਫੀਸ ਮਿਲਾ ਕੇ ਚੱਲਾਂ ਤਾਂ ਮੇਰੀ ਐਲ ਐਲ ਬੀ ਲਗਭਗ ਸੱਠ ਤੋਂ ਸੱਤਰ ਹਜ਼ਾਰ 'ਚ ਹੋ ਗਈ ਸੀ ਪੰਜਾਬ ਯੂਨੀਵਰਸਿਟੀ, ਬਾਕੀ ਹੋਸਟਲ ਦਾ ਖਰਚਾ ਅਲੱਗ ਸੀਗਾ।
ਜੀ ਜੀ ਜੀ। ਸੋ ਬਾਈ ਜੀ, ਜਿਵੇਂ ਤੁਸੀਂ ਦੱਸਿਆ ਕਿ ਬਾਹਰ ਜਾਣ ਦਾ ਸੁਪਨਾ ਸੀਗਾ, ਤੇ ਜਦੋਂ ਸੁਪਨਾ ਟੁੱਟਿਆ ਤੇ ਮਨ ਦੇ ਵਿੱਚ ਖਿਆਲ ਨਹੀਂ ਆਇਆ ਵੀ ਹੁਣ ਕੋਈ ਕੰਮ ਨਹੀਂ ਕਰਨਾ, ਜਾਂ ਕਿਵੇਂ ਦਾ ਪਰਿਵਾਰ ਦੇ ਵਿੱਚ ਮਾਹੌਲ ਸੀ ਜਦੋਂ ਇੱਕ ਸੁਪਨਾ ਟੁੱਟਿਆ ਸੀਗਾ?
ਵੀਰੇ ਘਰਦੇ ਨੇ ਤਾਂ ਮੈਨੂੰ ਆਈਲਟਸ ਲਈ ਨਾ ਔਖੇ ਸੌਖੇ ਪੈਸੇ ਭੇਜਤੇ, ਮੰਮੀ ਕਹਿੰਦੇ ਤੂੰ ਕਰ, ਕੋਈ ਨਹੀਂ ਮੈਂ ਪਾਪਾ ਨੂੰ ਸਮਝਾਉਂਦੀ ਹਾਂ, ਜਿਵੇਂ ਹਰ ਇੱਕ ਪੰਜਾਬੀ ਫੈਮਿਲੀ 'ਚ ਹੁੰਦਾ।
ਹੂੰ
ਪਰ ਮੇਰੇ ਸਿਰ 'ਤੇ ਵੀਰੇ ਬਰਡਨ ਸੀਗਾ ਕਿ ਮੈਂ ਬਾਹਰ ਵੀ ਰਿਸੈਸ਼ਨ ਚੱਲ ਰਹੀ ਹੈ ਤਾਂ ਐਵੇਂ ਨਾ ਹੋਵੇ ਪਾਪਾ ਦੇ ਪੈਸੇ ਵੀ ਡੁੱਬ ਜਾਣ। ਮੈਨੂੰ ਨਾ ਇਹ ਸੀਗਾ ਬਟ ਘਰਦਿਆਂ ਨੂੰ ਤੰਗ ਨਹੀਂ ਕਰਨਾ।
ਹੂੰ
ਅਤੇ ਮੈਂ ਮੈਨੂੰ ਸੱਚੀ ਨਹੀਂ ਪਤਾ ਸੀਗਾ ਵੀਰੇ, ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ food cart business successful run ਕਰ ਲੂੰਗਾ, ਕਿਉਂਕਿ ਜਦੋਂ ਪਹਿਲੇ ਡੇ ਸਟਾਰਟ ਕੀਤਾ ਸੀਗਾ ਸਭ ਕੁਝ ਵੀਰੇ ਅਚਾਨਕ ਹੋਇਆ ਅਤੇ ਮੈਂ ਇੱਕਦਮ ਰੈਸ਼ ਡਿਸੀਜ਼ਨ ਲਿਆ ਕਿ ਮੈਂ ਸਟਾਰਟ ਕਰਨਾ, ਤਾਂ ਮੇਰਾ ਡਿਸੀਜ਼ਨ ਠੀਕ ਸੀਗਾ ਵੀਰੇ।
ਹੂੰ ਹੂੰ ਵੀ ਨਾ ਪੰਜਾਬੀ ਮੁੰਡੇ ਜਿਹੜੇ ਸ਼ਰਮ ਕਰਦੇ ਨੇ ਛੋਟਾ ਕੰਮ ਕਰਨ ਤੋਂ, ਕਤਰਾਉਂਦੇ ਨੇ ਸੜਕ 'ਤੇ ਖੜ੍ਹਨ ਤੋਂ, ਰਿਸ਼ਤੇਦਾਰਾਂ ਦੇ ਡਰ ਤੋਂ, ਯਾਰਾਂ ਦੋਸਤਾਂ ਦੇ ਡਰ ਤੋਂ, ਅਕਸਰ ਹੀ ਹੁੰਦਾ ਵਾ ਵੀ ਯਾਰ ਮੈਨੂੰ ਲੋਕ ਕੀ ਕਹਿਣਗੇ, ਉਹ ਲੋਕ ਕੀ ਕਹਿਣਗੇ ਸਵਾਲ ਆ ਨਾ ਜਿਹੜਾ ਬੰਦੇ ਦੇ ਮਨ ਦੇ ਵਿੱਚ ਘਰ ਕਰ ਜਾਂਦਾ ਵਾ, ਉਹਨਾਂ ਨੂੰ ਕੀ ਕਹੋਗੇ?
ਵੀਰੇ ਇੱਕੋ ਹੀ ਗੱਲ ਕਹੂੰਗਾ, ਜੇ ਲੋਕ ਤੁਹਾਨੂੰ ਘਰੇ ਰੋਟੀ ਦੇਣ ਆ ਸਕਦੇ ਆ ਫਿਰ ਉਹਨਾਂ ਦੀ ਸੁਣ ਲਓ, ਨਹੀਂ ਤਾਂ ਆਪਦੇ ਦਿਲ ਦੀ ਸੁਣ ਲਓ।
ਜੀ।
ਸੋ ਬਹੁਤ ਹੀ ਸੋਹਣੀ ਗੱਲ ਬਾਈ ਨੇ ਕੀਤੀ ਆ। ਸੋ ਬਹੁਤ ਹੀ ਕਹਿ ਸਕਦੇ ਸੂਝਵਾਨ ਬਾਈ ਹੈਗਾ ਵਾ। ਬਿਲਕੁਲ ਪਟਿਆਲਾ ਜਿਹੜਾ ਵਾ urban phase urban estate phase two ਦੇ ਵਿੱਚ ਬਾਈ ਦੀ ਕਾਰਟ ਲੱਗਦੀ ਆ। ਸੋ ਬਿਲਕੁਲ ਬਾਈ ਕੋਲੇ ਵਿਜ਼ਿਟ ਜ਼ਰੂਰ ਕਰਕੇ ਜਾਓ। ਸੋ ਕਹਿ ਸਕਦੇ ਵੀ ਵਕੀਲ ਨੇ, ਨਾਲ ਦੇ ਨਾਲ ਆਪਣਾ ਫੂਡ ਕਾਰਟ ਵੀ ਚਲਾਉਂਦੇ ਨੇ। ਸੋ ਇੱਕ ਮਿਹਨਤ ਦੀ ਮਿਸਾਲ ਜਿੰਦੀ ਜਾਗਦੀ ਤੁਹਾਨੂੰ ਪਟਿਆਲੇ ਦੇ ਵਿੱਚ ਦੇਖਣ ਨੂੰ ਮਿਲੂਗੀ। ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੰਗੀ ਲੱਗੀ। ਤੁਹਾਡਾ ਇੱਕ ਸ਼ੇਅਰ ਜਿਹੜਾ ਵਾ ਨਾ ਵੀਡੀਓ ਕਿਸੇ ਦਾ ਭਲਾ ਵੀ ਕਰ ਸਕਦਾ ਵਾ, ਕਿਸੇ ਦੀ ਜ਼ਿੰਦਗੀ ਬਣਾ ਸਕਦਾ ਵਾ। ਸੋ ਬਿਲਕੁਲ ਜੁੜੇ ਰਹੋ Love Punjab channel ਦੇ ਨਾਲ। ਮੇਰਾ ਨਾਮ ਤੇਜਵੀਰ ਸਿੰਘ, ਕੈਮਰਾ ਪਰਸਨ ਰਮਨਜੋਤ ਦੇ ਨਾਲ। ਧੰਨਵਾਦ।